ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿੱਥੇ ਗੁਰੂ ਪਿਆਰਿਓ ਹਰ ਰੋਜ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੇ ਉਚਾਰੇ ਇਹ ਬਚਨ ਪੜ੍ਹਨੇ ਨੇ, ਉਸ ਦੇ ਨਾਲ ਨਾਲ ਆਪਣੇ ਜੀਵਨ ਦੇ ਵਿੱਚ ਵੀ ਢਾਲਣੇ ਨੇ। ਜੇ ਹਰ ਰੋਜ਼ ਪੜ੍ਹਨਾ ਹੈ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਆਪਣਾ ਮੁਰਸ਼ਿਦ, ਆਪਣਾ ਇਸ਼ਟ ਕੇਵਲ ਤੇ ਕੇਵਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੰਨਣਾ। ਆਪਣਾ ਜੀਵਨ ਕੇਵਲ ਤੇ ਕੇਵਲ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਤਿਗੁਰਾਂ ਦਾ ਨਾਮ ਜਪਦਿਆਂ ਹੋਇਆਂ, ਬੰਦਗੀ ਕਰਦਿਆਂ ਹੋਇਆਂ ਬਤੀਤ ਕਰਨਾ ਹੈ। ਅਸੀਂ ਹਰ ਰੋਜ਼ ਜਪਜੀ ਸਾਹਿਬ ਦੀ ਬਾਣੀ ਦੇ ਜਾਪ ਕਰਦੇ ਹਾਂ ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਹਰ ਰੋਜ਼ ਅੰਮ੍ਰਿਤ ਵੇਲੇ ਸਾਨੂੰ ਇਹ ਉਪਦੇਸ਼ ਕਰਦੇ ਨੇ, ਸਮਝਾਉਂਦੇ ਨੇ ਕਿ ਸੰਸਾਰ ਦੇ ਅੰਦਰ ਮਨੁੱਖ ਪੈਦਾ ਹੋਇਆ, ਸੰਸਾਰ ਦੇ ਅੰਦਰ ਜੀਵਨ ਬਸਰ ਕਰਦਿਆਂ ਹੋਇਆਂ, ਅਨੇਕਾਂ ਹੀ ਤਰ੍ਹਾਂ ਦੇ ਕੰਮਕਾਜ ਕਰਦਿਆਂ ਹੋਇਆਂ, ਜੇ ਮਨੁੱਖ ਦੇ ਹੱਥ ਪੈਰ ਮਿੱਟੀ ਦੇ ਨਾਲ ਮਲੀਨ ਹੋ ਜਾਣ, ਗੰਦੇ ਹੋ ਜਾਣ, ਉਹਨਾਂ ਨੂੰ ਜਲ ਦੇ ਨਾਲ ਉਜਲ ਕੀਤਾ ਜਾ ਸਕਦਾ ਹੈ, ਸਾਫ਼ ਕੀਤਾ ਜਾ ਸਕਦਾ ਹੈ। ਜੇ ਵਸਤਰ ਗੰਦੇ ਹੋ ਜਾਣ, ਮਿੱਟੀ ਦੇ ਨਾਲ ਪਲੀਤ ਹੋ ਜਾਣ, ਉਹਨਾਂ ਨੂੰ ਸਾਬਣ ਦੇ ਨਾਲ ਧੋ ਕੇ ਉਜਲ ਕੀਤਾ ਜਾ ਸਕਦਾ ਹੈ। ਪਰ ਜੇ ਕਿਤੇ ਮਨੁੱਖ ਦੀ ਮੱਤ, ਮਨੁੱਖ ਦਾ ਮਨ ਮੈਲਾ ਹੋ ਜਾਵੇ, ਭੈੜੀ ਮੱਤ ਮਨੁੱਖ ਅਖਤਿਆਰ ਕਰ ਜਾਵੇ, ਤੇ ਉਸ ਨੂੰ ਸਾਫ਼ ਕਰਨ ਦਾ ਇੱਕੋ ਹੀ ਇੱਕ ਤਰੀਕਾ, ਉਹ ਪਰਮਾਤਮਾ ਦੀ ਇਬਾਦਤ, ਪਰਮਾਤਮਾ ਦੀ ਬੰਦਗੀ। ਹਰ ਰੋਜ਼ ਸਤਿਗੁਰਾਂ ਦੇ ਅਸੀਂ ਬਚਨ ਪੜ੍ਹਦੇ ਹਾਂ, ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਰੱਬ ਜੀ ਦੀ ਬੰਦਗੀ ਦੇ ਦੁਆਰਾ, ਰੱਬ ਜੀ ਦੇ ਸਿਮਰਨ ਦੇ ਦੁਆਰਾ ਉਹ ਪਾਪਾਂ ਦੀ ਜਿਹੜੀ ਮੈਲ ਹੈ, ਉਸ ਨੂੰ ਧੋਇਆ ਜਾ ਸਕਦਾ ਹੈ। ਗੁਰੂ ਪਿਆਰਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੇ ਜੀਵਨ ਵਿੱਚੋਂ ਇੱਕ ਸੰਖੇਪ ਦੇ ਵਿੱਚ ਘਟਨਾ ਦੀ ਸਾਂਝ ਪਾ ਕੇ ਸਮਾਪਤੀ ਕਰ ਦੇਣੀ। ਇਤਿਹਾਸ ਦੇ ਅੰਦਰ ਜ਼ਿਕਰ ਆਇਆ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਦੀਵਾਨ ਸਜਾਇਆ ਹੋਇਆ। ਸਜੇ ਹੋਏ ਦੀਵਾਨ ਦੇ ਅੰਦਰ ਬੇਅੰਤ ਸੰਗਤਾਂ ਜਿਹੜੀਆਂ ਨੇ ਆਉਂਦੀਆਂ ਨੇ, ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਿਜਦਾ ਕਰਦੀਆਂ, ਸਤ ਸੰਗਤ ਦੇ ਵਿੱਚ ਬੈਠ ਜਾਂਦੀਆਂ ਨੇ। ਪਾਸ ਖੜ੍ਹੇ ਇੱਕ ਸਿੱਖ ਜਿਹੜਾ ਉਹ ਅਰਦਾਸ ਦੀ ਸੇਵਾ ਕਰ ਰਿਹਾ। ਜਿਹੜੀ ਵੀ ਸੰਗਤ ਆਉਂਦੀ ਹੈ, ਸਤਿਗੁਰਾਂ ਨੂੰ ਸਿਜਦਾ ਕਰਦੀ ਹੈ, ਮੱਥਾ ਟੇਕਦੀ ਹੈ, ਉਸ ਸਿੰਘ ਨੂੰ, ਉਸ ਸਿੱਖ ਨੂੰ ਦੱਸਦੇ ਨੇ ਕਿ ਤੁਸੀਂ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਦੇਵੋ, ਬੇਨਤੀ ਕਰ ਦੇਵੋ। ਉਹ ਸਿੰਘ ਅਰਦਾਸ ਕਰਦਾ ਤੇ ਸੰਗਤ ਫਿਰ ਮੱਥਾ ਟੇਕ ਕੇ ਇਸੇ ਤਰ੍ਹਾਂ ਸੰਗਤ ਦੇ ਵਿੱਚ ਸੰਗਤੀ ਰੂਪ ਦੇ ਅੰਦਰ ਸਾਰੇ ਹੀ ਗੁਰਸਿੱਖ ਬਿਰਾਜਮਾਨ ਹੋ ਜਾਂਦੇ। ਇਤਿਹਾਸ ਦੇ ਵਿੱਚ ਜ਼ਿਕਰ ਆਇਆ, ਭਾਈ ਬੱਗਾ ਸਿੰਘ ਜੀ ਇੱਕ ਸਿੱਖ ਹੋਏ ਨੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੀ ਸ਼ਰਨ ਦੇ ਵਿੱਚ ਆਏ, ਸਤਿਗੁਰਾਂ ਨੂੰ ਸਿਜਦਾ ਕੀਤਾ, ਅਰਦਾਸੀਏ ਸਿੰਘ ਨੂੰ ਕਹਿਣ ਲੱਗੇ, ਮੇਰੇ